ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਸਾਵਣ ਮਹੀਨਾ। ਸਾਵਣ ਮਹੀਨੇ ਦੀ ਕੀ ਮਹਾਨਤਾ ਹੈ? ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਮਹੀਨੇ ਨੂੰ ਆਧਾਰ ਬਣਾ ਕੇ ਸਾਨੂੰ ਜੋ ਰੂਹਾਨੀਅਤ ਦਾ ਗਿਆਨ ਬਖਸ਼ਿਆ ਹੈ, ਆਪਾਂ ਨੂੰ ਵਿਚਾਰਨ ਦਾ ਯਤਨ ਕਰਨਾ ਚਾਹੀਦਾ ਹੈ। ਸਾਵਣ ਮਹੀਨੇ ਉੱਤੇ ਵਿਚਾਰ ਕਰੀਏ। ਇਸ ਤੋਂ ਪਹਿਲਾਂ ਸੰਗਤ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਡੇ ਦੇਸ਼ ਦੇ ਵਿੱਚ ਸਾਵਣ ਮਹੀਨੇ ਦਾ ਖਾਸ ਮਹੱਤਵ ਰੱਖਦਾ ਹੈ। ਕਿਸਾਨਾਂ ਲਈ, ਰਸ਼ਕ ਪੁਰਸ਼ਾਂ ਲਈ, ਕਵੀਆਂ ਲਈ, ਦਾਰਸ਼ਨਿਕ ਪੁਰਸ਼ਾਂ ਲਈ, ਫਿਲਾਸਫਰਾਂ ਲਈ, ਸੰਤਾਂ ਤੇ ਮਹਾਤਮ ਮਹਾਂਪੁਰਸ਼ਾਂ ਲਈ। ਵੈਸੇ ਵੀ ਧੰਨ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਨਾਨਕ ਸਾਵਨ ਜੇ ਵਸੈ ਚਹੁ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਸਾਵਣ ਦੀ ਵਰਖਾ ਦੇ ਨਾਲ ਖੁੱਡਾਂ ਵਿੱਚ ਪਏ ਸੱਪ ਬਾਹਰ ਆ ਜਾਂਦੇ ਹਨ। ਮਾਨੋ ਉਹਨਾਂ ਲਈ ਸਾਵਣ ਦੀ ਬਰਖਾ ਇੱਕ ਦੌਲਤ ਦੀ ਬਰਖਾ ਹੈ। ਫਿਰ ਮੱਛੀਆਂ, ਛੋਟੇ-ਛੋਟੇ ਤਲਾਬ, ਸਰੋਵਰ, ਜਿਨ੍ਹਾਂ ਦਾ ਪਾਣੀ ਥੋੜ੍ਹਾ ਰਹਿ ਗਿਆ ਸੀ ਅਤੇ ਉਸ ਥੋੜ੍ਹੇ ਜਿਹੇ ਪਾਣੀ ਵਿੱਚ ਕਲੋਲ ਕਰਨ ਅਤੇ ਉਪਜੀਵਕਾ ਲੱਭਣੀ, ਤਰਨਾ ਫਿਰਨਾ ਜਿੱਥੇ ਮੱਛੀਆਂ ਲਈ ਔਖਾ ਹੋ ਗਿਆ ਸੀ, ਸਾਵਣ ਨੇ ਲਬਾਲਬ ਉਹ ਸਰੋਵਰ ਭਰ ਦਿੱਤੇ। ਮੰਡੀਆਂ ਦੀ ਦੁਨੀਆ ਵਿੱਚ ਖੇੜਾ ਹੋ ਗਿਆ। ਫਿਰ ਰਸ਼ਕ ਪੁਰਸ਼, ਉਹਨਾਂ ਦੀ ਜ਼ਿੰਦਗੀ ਵਿੱਚ ਇਹ ਮਹੀਨਾ ਉਮਾਹ ਅਤੇ ਉਮੰਗ ਪੈਦਾ ਕਰਦਾ ਹੈ, ਜਿਨ੍ਹਾਂ ਦੇ ਘਰ ਵਿੱਚ ਧਨ ਹੈ। ਪਰ ਸਾਹਿਬ ਕਹਿੰਦੇ ਨੇ, ਸਾਵਣ ਦਾ ਇੱਕ ਵਿਜੋਗ ਵੀ ਹੈ। ਨਾਨਕ ਸਾਵਨ ਜੇ ਵਸੈ, ਚਹੁ ਵਿਛੋੜਾ ਹੋਏ, ਗਾਈਂ ਪੂਤਾ ਨਿਰਧਨਾ, ਪੰਥੀ ਚਾਕਰ ਹੋਏ। ਖੇਤੀਬਾੜੀ ਸਾਡੇ ਦੇਸ਼ ਵਿੱਚ ਬਲਦਾਂ ਦੇ ਆਸਰੇ ਹੁੰਦੀ ਹੈ ਅਤੇ ਬੜੇ ਪ੍ਰਾਚੀਨ ਕਾਲ ਤੋਂ ਚੱਲੀ ਆ ਰਹੀ ਹੈ। ਸਾਵਣ ਦੇ ਮਹੀਨੇ ਬਰਖਾ ਵਿੱਚ ਬੈਲਾਂ ਨੂੰ ਹਲ ਚਲਾਉਣਾ ਪੈਂਦਾ ਹੈ। ਨਿਰਧਨ ਬੇਰੁਜ਼ਗਾਰ ਹੋ ਜਾਂਦਾ ਹੈ ਅਤੇ ਇਸ ਤਰੀਕੇ ਨਾਲ ਪੰਥੀ ਕੋਈ ਰਸਤੇ ਵਿੱਚ ਚੱਲ ਰਿਹਾ ਹੈ, ਵਰਖਾ ਪੈ ਰਹੀ ਹੈ, ਬਾਰਿਸ਼ ਹੋ ਰਹੀ ਹੈ, ਉਹਦੇ ਕਦਮ ਰੁਕਦੇ ਨੇ ਅਤੇ ਚਾਕਰ ਲਈ ਵੀ ਵਰਖਾ ਵਿੱਚ ਕੰਮ ਕਰਨਾ ਔਖਾ ਹੋ ਜਾਂਦਾ ਹੈ। ਸਾਵਣ ਦਾ ਮਹੀਨਾ ਮਿਰਗਾਂ ਲਈ, ਸੱਪਾਂ ਲਈ, ਮੱਛੀਆਂ ਲਈ ਅਤੇ ਜਿਨ੍ਹਾਂ ਦੇ ਘਰ ਵਿੱਚ ਧਨ ਹੈ, ਸਾਹਿਬ ਕਹਿੰਦੇ ਨੇ ਉਮੰਗ ਪੈਦਾ ਕਰਦਾ ਹੈ, ਤਰੰਗ ਪੈਦਾ ਕਰਦਾ ਹੈ। ਸਾਵਣ ਦਾ ਮਹੀਨਾ ਕਿਸੇ ਦਾਰਸ਼ਨਿਕ ਦੇ ਅੰਦਰ ਨਵੇਂ ਵਲਵਲਿਆਂ ਨੂੰ, ਬਰੀਕੀਆਂ ਨੂੰ ਜਨਮ ਦਿੰਦਾ ਹੈ। ਸੰਗੀਤਕਾਰ ਦੇ ਅੰਦਰ ਕੋਈ ਨਵੀਆਂ ਧੁਨਾਂ ਜਨਮ ਲੈਣ ਨੂੰ ਵਿਆਕੁਲ ਹੋ ਜਾਂਦੀਆਂ ਹਨ।
ਇਹ ਮਹੀਨਾ ਆਪਣੇ ਆਪ ਵਿੱਚ ਐਸਾ ਮਹੱਤਵ ਰੱਖਦਾ ਹੈ ਕਿ ਪਾਣੀ ਦੀ ਬੂੰਦ ਨਾਲ ਧਰਤੀ ਵਿੱਚ ਪਏ ਹੋਏ ਬੀਜ ਹੁਣ ਬਾਹਰ ਪੁੰਗਰਨ ਤੇ ਆ ਜਾਂਦੇ ਹਨ। ਆਖਰ ਧਰਤੀ ਦੇ ਬੀਜ ਹੀ ਕਿਉਂ? ਅਕਸਰ ਮਨੁੱਖ ਦਾ ਅੰਤਸ਼ਕਰਨ ਇੱਕ ਐਸੀ ਧਰਤੀ ਹੈ ਜਿਸ ਦੇ ਵਿੱਚ ਅਨੰਤ ਜਨਮਾਂ ਦੇ ਬੀਜ ਪਏ ਹਨ। ਬਾਹਰ ਦੀ ਇਸ ਵਰਖਾ ਤੋਂ ਮਨੁੱਖੀ ਹਿਰਦੇ ਵੀ ਪ੍ਰਭਾਵਿਤ ਹੁੰਦੇ ਹਨ ਅਤੇ ਜਿੱਥੇ ਵੱਖ-ਵੱਖ ਸੁਭਾਅ ਦੇ ਬੰਦੇ ਪ੍ਰਭਾਵਿਤ ਹੁੰਦੇ ਹਨ, ਉੱਥੇ ਭਗਤ ਸੰਤ ਵੀ ਪ੍ਰਭਾਵਿਤ ਹੁੰਦੇ ਹਨ ਅਤੇ ਜਿਸ ਤਰ੍ਹਾਂ ਦਾ ਪ੍ਰਭਾਵ ਉਹਨਾਂ ਦਾ ਹਿਰਦੇ ਕਬੂਲ ਕਰਦਾ ਹੈ, ਉਹਨਾਂ ਦੀ ਰੂਪ ਰੇਖਾ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਚਿੱਤਰਦੇ ਹਨ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਸਾਵਣ ਦੇ ਮਹੀਨੇ ਵਿੱਚ ਜੀਵ ਰੂਪੀ ਇਸਤਰੀ ਵੀ ਭਿੱਜ ਗਈ, ਇਹਦੀ ਅੰਤਸ਼ਕਰਨ ਦੀ ਧਰਤੀ ਵੀ ਕੋਮਲ ਹੋ ਗਈ, ਵੱਤਰ ਆ ਗਿਆ। ਇਹ ਵੀ ਇੱਕ ਸੱਚਾਈ ਹੈ ਕਿ ਨਾਮ ਨੂੰ ਇਹ ਇੱਕ ਬੂੰਦ ਆਖਿਆ ਗਿਆ ਹੈ, ਪਰਮਾਤਮਾ ਦੇ ਸਿਮਰਨ ਨੂੰ ਵੀ ਇੱਕ ਕਣੀ ਆਖਿਆ ਗਿਆ ਹੈ। ਮਹਾਰਾਸ਼ਟਰ ਦੇ ਇੱਕ ਸੰਤ ਭਗਤ ਨਾਮਦੇਵ ਜੀ ਮਹਾਰਾਜ ਇਸ ਸਿਮਰਨ ਨੂੰ ਸਾਵਣ ਨਾਲ ਤਸ਼ਬੀਹ ਦਿੰਦੇ ਹਨ। ਆਪ ਜੀ ਦਾ ਇਹ ਸੁੰਦਰ ਫਰਮਾਨ ਹੈ, ਬਿਨ ਸਾਵਨ ਕਨਹਰ ਗਾਜੇ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਮੇਰੇ ਹਿਰਦੇ ਰੂਪੀ ਆਕਾਸ਼ ਦੇ ਐਸੇ ਪਿਆਰ ਦੇ ਬੱਦਲ ਛਾਏ ਹਨ, ਸਿਮਰਨ ਦੀ ਬਰਖਾ ਹੋ ਗਈ ਹੈ, ਹਿਰਦੇ ਕੋਮਲ ਹੋ ਗਿਆ ਹੈ, ਹਿਰਦੇ ਸਰਸ ਗਿਆ ਹੈ, ਤਾਂ ਜੀਵ ਰੂਪੀ ਇਸਤਰੀ ਦੇ ਅੰਦਰ ਵੀ ਪ੍ਰਭੂ ਪਿਆਰ ਦੀ ਲਗਨ ਪੈਦਾ ਹੋਈ। ਧਰਤੀ ਹਰੀ ਭਰੀ ਹੋਣੀ ਚਾਹੀਦੀ ਹੈ। ਇਸ ਭਗਤ ਦਾ ਹਿਰਦੇ ਵੀ ਹਰਾ ਭਰਾ ਹੋਣਾ ਚਾਹੀਦਾ ਹੈ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਮਨ ਵਿੱਚ ਉਸ ਦੀ ਯਾਦ ਹੈ ਅਤੇ ਇਸ ਯਾਦ ਦੀ ਛਾਪ ਤਨ ਉੱਤੇ ਹੈ। ਮਨ ਤੇ ਤਨ ਇੱਕ ਦੀ ਯਾਦ ਵਿੱਚ ਰੰਗਿਆ ਗਿਆ। ਹੁਣ ਕੇਵਲ ਇੱਕ ਦੀ ਹੀ ਯਾਦ, ਇੱਕ ਦਾ ਹੀ ਆਸਰਾ, ਉਸੇ ਇੱਕ ਦਾ ਹੀ ਆਧਾਰ। ਇਸ ਆਧਾਰ ਨਾਲ ਜੀਵਨ ਬਤੀਤ ਕਰਨਾ ਜ਼ਿੰਦਗੀ ਦਾ ਲਕਸ਼ ਬਣ ਗਿਆ, ਕਿਉਂਕਿ ਇਹ ਸੂਝ ਹੈ, ਸੂਝ ਪੈ ਗਈ। ਬਿਖਿਆ ਰੰਗ ਕੁੜਵਾਇਆ ਦਿਸਣ ਸਭੇ ਛਾਰ। ਜੋ ਵਿਸ਼ਿਆਂ ਦੇ ਰੰਗ ਨੇ, ਵਿਕਾਰਾਂ ਦੇ ਰੰਗ ਨੇ, ਉਹ ਸਭ ਕੂੜ ਨੇ। ਸੁਆਹ ਹੁੰਦਿਆਂ ਦੇਰ ਨਹੀਂ ਲੱਗਦੀ, ਛਾਰ ਹੁੰਦਿਆਂ ਦੇਰ ਨਹੀਂ ਲੱਗਦੀ। ਦੇਖਦਿਆਂ ਦੇਖਦਿਆਂ ਇਹ ਰੰਗ ਬਿਖਰ ਜਾਂਦੇ ਹਨ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਸਤਸੰਗ ਇੱਕ ਐਸਾ ਵਾਤਾਵਰਨ ਹੈ ਜਿੱਥੇ ਸਾਧੂਆਂ ਦੇ ਮੁਖੋਂ ਸ਼ਬਦ ਰੂਪੀ ਬੱਦਲ ਬਰਸਦਾ ਹੈ। ਸਾਹਿਬ ਇੱਥੇ ਬਿਆਨ ਕਰਦੇ ਹਨ ਕਿ ਪਰਮਾਤਮਾ ਦਾ ਨਾਮ ਅੰਮ੍ਰਿਤਮਈ ਬੂੰਦ ਹੈ ਅਤੇ ਸਾਧੂਆਂ ਦੀ ਸੰਗਤ ਵਿੱਚ ਪੀਤਾ ਜਾ ਸਕਦਾ ਹੈ। ਸਤਸੰਗ ਵਿੱਚ ਬੈਠ ਕੇ ਇਸ ਬੂੰਦ ਦਾ ਆਨੰਦ ਮਾਣਿਆ ਜਾ ਸਕਦਾ ਹੈ। ਵਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ।
ਉਹ ਪਰਿਪੂਰਨ ਪਰਮਾਤਮਾ ਅਪਾਰ ਹੈ, ਸਮਰੱਥ ਹੈ, ਵਿਆਪਕ ਹੈ। ਐਸਾ ਬਰਸਿਆ ਕਿ ਵਨ ਤਿਨ ਮੌਲਿਆ ਗਿਆ, ਹਰਾ ਭਰਾ ਹੋ ਗਿਆ। ਇਸੇ ਤਰੀਕੇ ਦੇ ਨਾਲ ਪਰਮਾਤਮਾ ਬਰਸਦਾ ਹੈ। ਭਗਤ ਦੇ ਮਨ ਦੇ ਉੱਤੇ ਉਹਦੇ ਰੋਮ ਰੋਮ ਵਿੱਚ ਖਿੜ ਉੱਠਦਾ ਹੈ। ਉਹਦੇ ਤਮਾਮ ਇੰਦਰੇ ਬਾਗ ਬਾਗ ਹੋ ਜਾਂਦੇ ਹਨ, ਉਹਦੇ ਕੰਨ ਸਰਸਾਰ ਹੋ ਜਾਂਦੇ ਹਨ ਪ੍ਰਭੂ ਨੂੰ ਸੁਣ ਕੇ। ਉਸ ਪਰਮਾਤਮਾ ਨੂੰ ਵੇਖ ਕੇ ਉਸਦੇ ਨੇਤਰ ਵਿਸ਼ਾਲ ਹੋ ਜਾਂਦੇ ਹਨ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਸਾਵਣ ਦੀ ਬਰਖਾ ਅਬਿਨਾਸੀ ਭਗਤ ਨੂੰ ਇੰਜ ਪ੍ਰੇਰਦੀ ਹੈ ਕਿ ਪ੍ਰਭੂ ਨੂੰ ਮਨ ਲੋਚਦਾ ਹੈ ਮਿਲਣ ਨੂੰ। ਉਸ ਪਰਮਾਤਮਾ ਦੇ ਨਾਲ ਮਿਲਾਪ ਕਰਨ ਲਈ ਮਨ ਲੋਚਦਾ ਹੈ। ਵਰਸ ਰਿਹਾ ਹੈ ਸਾਵਣ, ਜਪ ਰਹੀ ਹੈ ਰਸਨਾ, ਵਾਹਿਗੁਰੂ, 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 ਇੰਜ ਚਿੰਤਨ ਚੱਲ ਰਿਹਾ ਹੈ। ਜਪਦਿਆਂ ਜਪਦਿਆਂ ਅੰਦਰ ਲਾਲਸਾ ਪੈਦਾ ਹੋ ਗਈ, ਪ੍ਰਭੂ ਮਿਲੇ, ਉਸ ਪਰਮਾਤਮਾ ਦੇ ਨਾਲ ਮਿਲਾਪ ਹੋਵੇ, ਪਰ ਕਰਮ ਮਿਲਾਵਣ ਹਾਰ ਹੈ। ਪਰਮਾਤਮਾ ਦਾ ਮਿਲਾਪ ਤਾਂ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਸਕਦਾ ਹੈ, ਉਸ ਦੇ ਕਰਮ ਨਾਲ ਹੀ ਹੋ ਸਕਦਾ ਹੈ, ਉਸ ਦੀ ਰਹਿਮਤ ਨਾਲ ਹੀ ਹੋ ਸਕਦਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਨੇ ਉਸ ਪਰਿਪੂਰਨ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਮੈਂ ਉਹਨਾਂ ਜੀਵ ਇਸਤਰੀਆਂ ਤੋਂ ਸਦਕੇ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ, ਜਿਨ੍ਹਾਂ ਨੇ ਆਪਣਾ ਜੀਵਨ ਇਸ ਢੰਗ ਨਾਲ ਸਫਲ ਕਰ ਲਿਆ, ਪਰਮਾਤਮਾ ਦੀ ਪ੍ਰਾਪਤੀ ਕਰ ਲਈ। ਨਾਨਕ ਹਰਿ ਜੀ ਮਇਆ ਕਰ ਸ਼ਬਦ ਸਵਾਰਨਹਾਰ। ਹੇ ਪਰਮਾਤਮਾ, ਰਹਿਮਤ ਕਰ, ਬਖਸ਼ਿਸ਼ ਕਰ, ਸ਼ਬਦ ਦੁਆਰਾ ਜੀਵਾਂ ਨੂੰ ਸਵਾਰਨ ਦਾ ਜੋ ਮੌਕਾ ਦਿੱਤਾ, ਮਿਹਰ ਕਰ, ਤੂੰ ਬਖਸ਼ਿਸ਼ ਕਰ, ਸ਼ਬਦ ਦੁਆਰਾ ਅਸੀਂ ਵੀ ਆਪਣੀ ਜ਼ਿੰਦਗੀ ਸਵਾਰ ਲਈਏ। ਫਿਰ ਸਾਵਣ ਦਾ ਇੰਜ ਉਪਦੇਸ਼ ਕਰਦੇ ਹਨ। ਸਾਵਨ ਤਿੰਨਾ ਸੁਹਾਗਣੀ, ਜਿਨ RAM ਨਾਮ ਉਰ ਹਾਰ। ਸਾਵਣ ਦਾ ਮਹੀਨਾ ਤਾਂ ਉਹਨਾਂ ਲਈ ਸੁਹਾਗ ਭਰਿਆ ਹੈ, ਆਨੰਦ ਭਰਿਆ ਹੈ, ਜਿਨ੍ਹਾਂ ਦੇ ਕੰਠ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਹਾਰ ਹੈ। ਕੰਠ ਨੇ ਹੀ ਜਪਣਾ ਹੈ ਅਤੇ ਕੰਠ ਦੇ ਵਿੱਚ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚੱਲ ਰਿਹਾ ਹੈ। ਤਾਂ ਸਾਹਿਬ ਕਹਿੰਦੇ ਹਨ ਕਿ ਇਹ ਤਾਂ ਕੰਠ ਦੇ ਵਿੱਚ ਹਾਰ ਪਿਆ ਹੋਇਆ ਹੈ RAM ਦੇ ਨਾਮ ਦਾ। ਇਹ ਹਾਰ ਜਿਨ੍ਹਾਂ ਦੇ ਗਲ ਵਿੱਚ ਹੈ, ਬਸ ਉਹ ਸ਼ੋਭਨੀਕ ਹਨ, ਉਹੀ ਸੁਹਾਵਣੀਆਂ ਹਨ, ਸੁਹਾਗਣਾਂ ਹਨ, ਉਹੀ ਪਰਮਾਤਮਾ ਦੇ ਦਰ ਤੇ ਮਾਣ ਪਾਉਣ ਵਾਲੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।